ਵੱਡੀ ਗੱਲ, ਕੋਈ ਵੀ ਮਸ਼ੀਨ ਅੱਜ ਤੱਕ ਬਰਸੀਮ ਨਹੀਂ ਕੱਟਦੀ, ਬਿਲਕੁਲ ਗਿੱਲਾ ਹੁੰਦਾ ਬਰਸੀਮ।
ਹਾਂਜੀ, ਬਿਲਕੁਲ ਜੀ।
ਇਹ ਬਰਸੀਮ ਵੀ ਕੱਟੂ, ਇਹ ਜਮੀ ਵੀ ਕੱਟੂ, ਇਹ ਬਾਜਰਾ ਵੀ ਕੱਟੂ, ਇਹ ਮੱਕੀ ਵੀ ਕੱਟੂ, ਇਹ ਸਰੋਂ ਵੀ ਕੱਟੂ, ਇਹ ਚੌਲ ਵੀ ਕੱਟੂ, ਇਹ ਕਣਕ ਵੀ ਕੱਟੂ।
ਇਹ ਜਿਵੇਂ ਵਿਰਲੇ ਪੱਠੇ ਹੁੰਦੇ ਆ ਜੀ, ਜਾਂ ਕੋਈ ਡਕਾ ਡਕਾ ਰਹਿ ਜਾਂਦਾ ਜੋ ਤੀਜੀ ਫੋਟ ਹੋ ਜਾਂਦੀ ਹੈ ਜੀ, ਉਹ ਇਹਦੇ ਮੰਨ ਲਓ ਜਿਵੇਂ ਆਪਾਂ ਕਹਿ ਲਈਏ ਦੰਦਾਂ ਵਿੱਚ, ਇਹਦੇ ਮੂੰਹ ਵਿੱਚ ਆਉਣਗੇ ਪੱਠੇ ਜੀ?
ਸਿਸਟਮ ਬਲੇਡ ਲਾਏ ਨੇ। ਆਮ ਤੌਰ ਤੇ ਜਿੰਨੇ ਵੀ ਬਲੇਡ ਨੇ ਤੇ ਫਿੰਗਰ ਲੱਗ ਕੇ ਲੱਗਦੇ ਨੇ, ਇਹ ਬਲੇਡ ਆਪਾਂ ਨੇ ਥੱਲੜਾ ਫਿਕਸ ਕੀਤਾ ਹੋਇਆ, ਉੱਪਰਲਾ ਬਲੇਡ ਇਹਨੂੰ ਕਟਿੰਗ ਕਰਦਾ।
ਠੀਕ ਹੈ, ਬਿਲਕੁਲ ਜੀ, ਹਾਂ।
ਕਿਸਾਨ ਭਰਾ ਇਹਨੂੰ 1 ਘੰਟਾ ਲਗਾਤਾਰ ਚਲਾ ਦੇਵੇ, ਤਕਰੀਬਨ 1 ਕਿੱਲਾ ਪੱਠੇ ਵੱਢ ਸਕਦਾ 1 ਘੰਟੇ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਔਰ 1 ਘੰਟੇ ਦੇ ਵਿੱਚ ਇਹਨੇ ਤੇਲ ਦੀ ਜਿਹੜੀ ਖਪਤ ਹੈ ਸਾਰੀ ਹੋਈ 70 ਰੁਪਏ ਖਰਚ ਕਰਨੇ। ਟਾਇਰ ਵੀ ਇਹਦੇ ਵਿੱਚ ਐਡਜਸਟੇਬਲ ਬਣਵਾਏ ਨੇ। ਇੱਥੋਂ ਤੁਸੀਂ ਧਿਆਨ ਨਾਲ ਦੇਖੋ, ਆ ਯੂ ਲੱਗਿਆ ਹੋਇਆ, ਦੋ ਨਟ ਖੋਲੋਗੇ ਟਾਇਰ ਹੋਰ ਬਾਹਰ ਵੀ ਹੋ ਸਕਦਾ।
ਅੱਛਾ ਜੀ, ਠੀਕ ਹੈ, ਠੀਕ ਹੈ,
ਕਿਸਾਨ ਭਰਾ ਆਪਣੇ ਬੈੱਡ ਦੇ ਮੁਤਾਬਕ ਇਹ ਟਾਇਰ ਨੂੰ ਅੰਦਰ ਵੀ ਕਰ।
ਠੀਕ ਹੈ।
ਇਹਦੀ ਸਪੀਡ ਆਪਾਂ ਨੇ ਗੀਅਰ ਹਾਈ ਲੋ ਇਸ ਤਰੀਕੇ ਨਾਲ ਬਣਾਏ ਨੇ, ਰੋਡ ਦੇ ਉੱਤੇ 60 ਤੋਂ 80 ਦੀ ਸਪੀਡ ਤੇ ਜਾਊਗਾ। ਕਿਸਾਨ ਭਰਾ ਆਪਣੇ ਆਪ ਪਿੱਛੇ ਜਿਵੇਂ ਮੋਟਰਸਾਈਕਲਾਂ ਦੇ ਮਗਰ ਟਰਾਲੀਆਂ ਲਾ ਲੈਂਦੇ ਨੇ, ਉਹੀ ਟਰਾਲੀ ਇਹਦੇ ਮਗਰ ਲੱਗ ਜਾਂਦੀ।
ਅੱਛਾ ਜੀ। ਜੀ ਮਿੱਤਰੋ, ਇਹ ਵੀ ਸਿਰਾ ਲਾਤਾ ਵੀ ਇਹਦੇ ਉੱਤੇ ਹੀ ਬਹਿ ਕੇ ਜਾਣਾ, ਇਹਦੇ ਨਾਲ ਪੱਠੇ ਵੱਢ ਕੇ ਇਹਦੇ ਤੇ ਲੱਦ ਕੇ ਲਿਆ ਸਕਦੇ ਆ ਤੁਸੀਂ ਜੀ। ਇਹ ਖੇਤ ਗਿੱਲਾ ਹੈ, ਦੇਖੋ ਲੈ ਚਰਗਲ ਵੱਜਿਆ ਹੋਇਆ ਕਹਿ ਸਕਦੇ ਆਪਾਂ, ਆਹ ਦੇਖੋ ਤੇ ਐ ਆਉਂਦਾ ਲੈ ਭਾਈ ਮਿੱਤਰੋ, ਐ ਜਿਵੇਂ ਦਾਤੀ ਨਾਲ ਕਿਸੇ ਸਚਿਆਰੇ ਬੰਦੇ ਨੇ ਵੱਢਿਆ ਹੁੰਦਾ ਨਾ, ਐ ਵਾਢਾ ਬਣਾਇਆ ਪਿਆ ਲੈ ਲਾ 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 ਲਾ, ਉਹ ਭੱਜ ਭੱਜ ਵੱਢੀ ਜਾਂਦਾ ਮਿੱਤਰੋ। ਕਿਆ ਬਾਤ ਆ ਯਾਰ। ਮੈਂ Tractor ਦੇ ਕਹਿਣ ਦੇ ਅੰਦਰਲਾ ਨੱਪਦਾ ਬਾਹਰਲਾ ਨੱਪਦਾ, ਉਹ ਚੀਜ਼ ਬਣਾਤੀ, ਜਿੱਧਰ ਨੂੰ ਮਰਜ਼ੀ ਮੋੜੋ ਬ੍ਰੇਕਾਂ ਤੇ ਲੈ ਘੁੰਮਦਾ ਨਾ ਆਪਣੇ ਆਪ। ਫੇਰ ਤੁਸੀਂ ਆ ਕਟਾਈ ਦੇਖੋ, ਗਊਸ਼ਾਲਾ ਵਾਲਾ ਖੇਤ ਆ ਦੇਖੋ, ਸਾਰੀ ਇੱਕ ਸਾਰ ਇਹਦੇ ਨਾਲ ਕਟਾਈ ਹੋਈ ਆ ਬਾਈ। ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਖਾਸ ਕਿਸਾਨਾਂ ਦੀਆਂ ਦਿੱਕਤਾਂ ਨੂੰ ਦੇਖਦੇ ਹੋਏ ਜੀ ਸਪੈਸ਼ਲੀ ਡੇਅਰੀ ਫਾਰਮ ਵਾਲੇ ਕਿਸਾਨਾਂ ਵਾਸਤੇ ਸਪੈਸ਼ਲ ਵੀਡੀਓ ਲੈ ਕੇ ਆਏ ਆ ਤੇ ਸੰਜੀਵ ਸਰ ਸਾਡੇ ਨਾਲ ਰਹਿਣਗੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰ ਜੀ, ਤਾਂ ਅੱਜ ਫਿਰ ਕਿਸਾਨਾਂ ਲਈ ਕੀ ਖਾਸ ਆਪਾਂ ਦਿਖਾ ਰਹੇ ਹਾਂ ਜੀ?
ਕਿਸਾਨ ਭਰਾਵਾਂ ਦੀ ਸਭ ਤੋਂ ਵੱਡੀ ਸਮੱਸਿਆ ਪੱਠਿਆਂ ਦੀ।
ਬਿਲਕੁਲ ਜੀ,
ਪੱਠੇ ਲਿਆਉਣੇ ਅੱਜ ਕੱਲ੍ਹ ਇਹੋ ਜਿਹਾ ਕੰਮ ਹੋ ਗਿਆ, ਨਿਆਣਾ ਵਿਆਹੁਣਾ ਸੌਖਾ ਪਰ ਪੱਠੇ ਲਿਆਉਣੇ ਔਖੇ ਨੇ।
ਠੀਕ ਹੈ, ਕਿਆ ਬਾਤ ਹੈ ਜੀ। ਦੇਖੋ ਬਾਈ, ਉਦਾਹਰਨ ਕਿੱਡੀ ਬਾਈ ਨੇ ਤਕੜੀ ਦਿੱਤੀ ਹੈ। ਵਾਕਈ ਬਾਈ ਪੱਠੇ ਆ ਜਿਹੜੇ ਨਾ, ਇਹ ਸੁਬਾਹ ਦੀ ਟੈਨਸ਼ਨ ਬਣ ਜਾਂਦੀ ਟਾਈਮ ਨਾਲ ਹੀ।
ਸੁਬਹ ਦੀ ਟੈਨਸ਼ਨ ਬਣ ਜਾਂਦੀ ਹੈ।
ਬਿਲਕੁਲ ਜੀ,
ਮੰਨ ਲਓ ਆਪਣੇ ਘਰੇ 10 ਡੰਗਰ ਨੇ ਜਾਂ 15 ਡੰਗਰ ਨੇ, ਉਹਦੇ ਲਈ 10 ਪੰਡਾਂ ਆਪਾਂ ਨੂੰ ਪੱਠੇ ਦੀਆਂ ਚਾਹੀਦੀਆਂ ਨੇ।
ਹਾਂਜੀ, ਬਿਲਕੁਲ ਜੀ,
ਘੱਟੋ ਘੱਟ 4 ਬੰਦੇ ਚਾਹੀਦੇ ਨੇ। 4 ਪੱਠੇ ਪਹਿਲਾਂ ਪੱਠੇ ਵੱਢਣਗੇ। ਜੇ ਟਾਈਮ ਸਿਰ ਦੁੱਧ ਲੈਣਾ ਆਪਾਂ ਨੇ ਪਸ਼ੂ ਦਾ, ਧਾਰ ਚੋਣੀ ਆ, ਤਾਂ ਟਾਈਮ ਨਾਲ ਪੱਠੇ ਵੱਢਣੇ ਪੈਣਗੇ ਤੇ ਟਾਈਮ ਨਾਲ ਉਹਨੂੰ ਖਿਲਾਉਣੇ ਪੈਣਗੇ।
ਬਿਲਕੁਲ
ਉਹ ਸਾਰੀ ਸਮੱਸਿਆ ਦਾ ਤੋੜ ਕਿਸਾਨ ਭਰਾ ਦੇ ਲਈ, ਮੇਰੇ ਵੀਰਾਂ ਦੇ ਲਈ ਇਹੋ ਜਿਹਾ ਰੀਪਰ ਲੈ ਕੇ ਆਇਆ ਜਿਹੜਾ ਕਿ ਕਿਸਾਨ ਹਰ ਪ੍ਰਕਾਰ ਦੇ ਪੱਠੇ ਬੜੇ ਆਰਾਮ ਨਾਲ ਹੁਣ ਕੱਟ ਸਕਦਾ।
ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਤੁਸੀਂ ਕਿਹਾ ਵੀ ਹਰ ਪ੍ਰਕਾਰ ਦੇ ਪੱਠੇ, ਤੇ ਇਹ ਜਿਵੇਂ ਵਿਰਲੇ ਪੱਠੇ ਹੁੰਦੇ ਆ ਜੀ, ਜਾਂ ਕੋਈ ਡਕਾ ਡਕਾ ਰਹਿ ਜਾਂਦਾ ਜੋ ਤੀਜੀ ਫੋਟ ਹੋ ਜਾਂਦੀ ਹੈ ਜੀ, ਉਹ ਇਹਦੇ ਮੰਨ ਲਓ ਜਿਵੇਂ ਆਪਾਂ ਕਹਿ ਲਈਏ ਦੰਦਾਂ ਵਿੱਚ, ਇਹਦੇ ਮੂੰਹ ਵਿੱਚ ਆਉਣਗੇ ਪੱਠੇ ਜੀ ਕਾਮਯਾਬ?
ਇਹ ਮਸ਼ੀਨ ਹੀ ਇਸ ਪ੍ਰਕਾਰ ਦੀ ਬਣਾਈ ਹੈ।
ਠੀਕ ਹੈ ਜੀ,
ਇਹ ਆਪਾਂ ਨੇ ਮੂਹਰੇ ਡਬਲ ਫਿਰਕੀ ਵਾਲਾ ਇਹਦੇ ਵਿੱਚ ਸਿਸਟਮ ਲਗਾਇਆ। ਔਰ ਇਹਦੇ ਮੈਂ ਤੁਹਾਨੂੰ ਬਲੇਡ ਦਿਖਾਉਣਾ ਚਾਹਾਂਗਾ, ਜਿਹੜੇ ਇਹਦੇ ਬਲੇਡ ਲਾਏ ਨੇ ਆਪਾਂ, ਇਹ ਕੈਂਚੀ ਸਿਸਟਮ ਬਲੇਡ ਲਾਏ ਨੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ,
ਆਮ ਤੌਰ ਤੇ ਜਿੰਨੇ ਵੀ ਬਲੇਡ ਨੇ ਤੇ ਫਿੰਗਰ ਲੱਗ ਕੇ ਲੱਗਦੇ ਨੇ, ਇਹ ਬਲੇਡ ਆਪਾਂ ਨੇ ਥੱਲੜਾ ਫਿਕਸ ਕੀਤਾ ਹੋਇਆ, ਉੱਪਰਲਾ ਬਲੇਡ ਇਹਨੂੰ ਕਟਿੰਗ ਕਰਦਾ।
ਬਿਲਕੁਲ ਜੀ, ਹਾਂ। ਅੱਛਾ ਜੀ।
ਚਾਹੇ ਬਿਰਲੇ ਪੱਠੇ ਨੇ, ਚਾਹੇ ਡਾਲ ਡਾਲ ਹੈ, ਕੱਲਾ ਕੱਲਾ ਡਾਲ ਵੱਢੂ।
ਠੀਕ ਹੈ।
ਔਰ ਸਾਰਿਆਂ ਨਾਲੋਂ ਵੱਡੀ ਗੱਲ, ਕੋਈ ਵੀ ਮਸ਼ੀਨ ਅੱਜ ਤੱਕ ਬਰਸੀਮ ਨਹੀਂ ਕੱਟਦੀ, ਬਿਲਕੁਲ ਗਿੱਲਾ ਹੁੰਦਾ ਬਰਸੀਮ।
ਹਾਂਜੀ, ਬਿਲਕੁਲ ਜੀ।
ਇਹ ਬਰਸੀਮ ਵੀ ਕੱਟੂ, ਇਹ ਜਮੀ ਵੀ ਕੱਟੂ, ਇਹ ਬਾਜਰਾ ਵੀ ਕੱਟੂ, ਇਹ ਮੱਕੀ ਵੀ ਕੱਟੂ, ਇਹ ਸਰੋਂ ਵੀ ਕੱਟੂ, ਇਹ ਚੌਲ ਵੀ ਕੱਟੂ, ਇਹ ਕਣਕ ਵੀ ਕੱਟੂ। ਉਸ ਤੋਂ ਬਾਅਦ ਕਈ ਕਿਸਾਨਾਂ ਦੇ ਘੋੜਿਆਂ ਦੇ ਸਟੱਡ ਫਾਰਮ ਨੇ, ਉਹ ਸਟੱਡ ਫਾਰਮਾਂ ਦੇ ਲਈ ਵੀ ਘਾਹ ਦੀ ਲੋੜ ਪੈਂਦੀ ਹੈ, ਜਿਹਨੂੰ ਮੱਖਣ ਘਾਹ ਕਹਿੰਦੇ ਨੇ।
ਓਕੇ ਜੀ। ਬਿਲਕੁਲ ਜੀ।
ਇਹ ਮੱਖਣ ਘਾਹ ਤੱਕ ਵੀ ਵੱਢਦਾ, ਇਹ ਸਰੋਂ ਵੀ ਵੱਢਦਾ, ਇਹ ਮੂੰਗ ਵੀ ਵੱਢਦਾ, ਕਿਸੇ ਵੀ ਕਿਸਮ ਦੀ ਦਾਲ ਆ ਉਹ ਦਾਲਾਂ ਵੀ ਵੱਢਦਾ।
ਹਾਂਜੀ, ਉਹਨੂੰ ਠੀਕ ਹੈ, ਠੀਕ ਹੈ,
ਹਰ ਕਿਸਮ ਦੇ ਕੰਮ ਨੂੰ ਸਹੀ ਕਰਨ ਲਈ ਇਹ ਮਸ਼ੀਨ ਬਣਾਈ ਹੈ, ਕਿਉਂਕਿ ਇਹਦੇ ਵਿੱਚ ਆਪਾਂ ਨੇ ਸਪੈਸ਼ਲ ਗੇਅਰ ਨੇ ਜਿਹੜੇ ਉਹ ਹਾਈ ਲੋ ਲਾਤੇ, ਜਿਵੇਂ Tractor 'ਚ ਲੱਗੇ ਹੁੰਦੇ।
ਠੀਕ ਹੈ, ਠੀਕ ਹੈ। ਅੱਛਾ ਜੀ। ਲੈ ਵੀ ਮਿੱਤਰੋ, ਇਹ ਕਈ ਸਪੀਡਾਂ ਦੇ ਵਿੱਚ ਆ ਗਿਆ ਜੀ। ਆਪਾਂ ਦੇਖਦੇ ਹਾਂ ਬਾਈ ਹੋਰੀ ਕਿੰਨੀਆਂ ਸਪੀਡਾਂ ਜੀ ਇਹਦੀਆਂ ਬਾਈ ਜੀ।
ਆਹ ਦੇਖੋ, ਮੈਂ ਦਿਖਾਊਂਗਾ ਤੁਹਾਨੂੰ। ਆਹ ਲੋ ਗੇਅਰ ਹੈ ਇਹਦਾ, ਲੋ ਦੇ ਵਿੱਚ ਇਹਦੇ ਤਿੰਨ ਗੇਅਰ ਨੇ, ਪਹਿਲਾ, ਦੂਜਾ, ਤੀਜਾ।
ਠੀਕ ਹੈ ਜੀ, ਠੀਕ ਹੈ,
ਫਿਰ ਇਹਦਾ ਹਾਈ ਗੇਅਰ ਆ ਗਿਆ, ਹਾਈ ਦੇ ਵਿੱਚ ਵੀ ਇਹਦੇ ਤਿੰਨ ਗੇਅਰ ਨੇ, ਪਹਿਲਾ, ਦੂਜਾ, ਤੀਜਾ। ਇਸੇ ਤਰੀਕੇ ਨਾਲ ਜਿਹਨੂੰ ਆਪਾਂ ਬੈਕ ਲੈ ਕੇ ਆਉਣਾ, ਬੈਕ ਦੇ ਵਿੱਚ ਵੀ ਹਾਈ ਤੇ ਲੋ, 8 ਗੇਅਰ ਤਾਂ ਇਕੱਲੇ ਇਹਦੇ ਥੱਲੇ ਆਪਾਂ ਗੇਅਰ ਦੇ ਹੀ ਦਿੱਤੇ ਨੇ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਮਿੱਤਰੋ, ਜਿਹੜੀ ਸਪੀਡ 'ਚ ਤੁਹਾਨੂੰ ਲੱਗੇ ਵੀ ਸਫਾਈ ਆਈ ਜਾਂਦੀ ਆ, ਉਵੇਂ ਇਹਨੂੰ ਵੱਢ ਸਕਦੇ ਆ ਜੀ। ਤੇ ਬਾਈ ਜੀ, ਜੇ ਇਹਦੀ ਆਪਾਂ ਕਟਾਈ ਦੀ ਦੇਖੀਏ ਵੀ ਇਹਦੀ ਕੀ ਐਵਰੇਜ ਰਹਿੰਦੀ ਹੈ, ਡੀਜ਼ਲ ਐਵਰੇਜ ਆ ਜਾਂ ਪੈਟਰੋਲ ਆ ਇਹ, ਤੇ ਕਿੰਨਾ ਕੁ?
ਇਹਨੂੰ 8.5 ਪਾਵਰ ਦਾ ਆਪਾਂ ਨੇ ਇੰਜਨ ਲਾਇਆ।
ਠੀਕ ਹੈ ਜੀ।
ਜੇ ਕਿਸਾਨ ਭਰਾ ਇਹਨੂੰ 1 ਘੰਟਾ ਲਗਾਤਾਰ ਚਲਾ ਦੇਵੇ, ਤਕਰੀਬਨ 1 ਕਿੱਲਾ ਪੱਠੇ ਵੱਢ ਸਕਦਾ 1 ਘੰਟੇ ਦੇ ਵਿੱਚ।
ਅੱਛਾ, ਠੀਕ ਹੈ ਜੀ।
ਔਰ 1 ਘੰਟੇ ਦੇ ਵਿੱਚ ਇਹਨੇ ਤੇਲ ਦੀ ਜਿਹੜੀ ਖਪਤ ਹੈ ਸਾਰੀ ਹੋਈ 70 ਰੁਪਏ ਖਰਚ ਕਰਨੇ ਨੇ।
ਲੈ ਵੀ ਮਿੱਤਰੋ, 17 ਰੁਪਈਆਂ ਦੇ ਵਿੱਚ ਕਿੱਲੇ ਦੇ ਵਿੱਚ ਦੀ ਇਹਨੇ ਲੰਘ ਜਾਣਾ। ਐਡੀ ਐਡੀ ਕੋਈ ਘੱਟ ਖਰਚੇ ਵਾਲੀ ਮਸ਼ੀਨ ਨਹੀਂ ਬਣੀ ਅੱਜ ਤੱਕ। ਬਹੁਤ ਸੌਖਾ ਕਰਤਾ ਜੀ, ਖਾਸ ਕਰਕੇ ਡੇਅਰੀ ਫਾਰਮ ਵਾਲੇ ਵੀਰਾਂ ਵਾਸਤੇ ਤਾਂ ਤੋਹਫਾ ਹੀ ਆਪਾਂ ਕਹਿ ਸਕਦੇ ਹਾਂ ਜੀ। ਤੇ ਨਾਲੇ ਤੁਹਾਨੂੰ ਹੁਣ ਡੈਮੋ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਜੀ। ਤੇ ਬਾਕੀ ਬਾਈ ਜੀ, ਉਹਦੀ ਕੋਈ ਜਿਵੇਂ ਆਪਾਂ ਬਲੇਟਾਂ ਦੀ ਗੱਲ ਕਰੀਏ, ਕੋਈ ਇਹ ਛੇਤੀ ਘਸਾਈ ਵਾਲਾ ਕੰਮ ਤਾਂ ਨਹੀਂ ਵੀ ਲੰਮਾ ਚੱਲੂ ਇਹ ਜੀ?
ਇੱਕ ਸਾਲ ਦੇ ਵਿੱਚ ਕੁਝ ਵੀ ਟੁੱਟ ਗਿਆ, ਫੁੱਟ ਗਿਆ, ਕਿਸਾਨ ਭਰਾ ਉਹਨੂੰ ਘਰੇ ਹੀ ਸਿੱਟ ਦੇਵੇ, ਮੈਨੂੰ ਬਿੱਲ ਦੀ ਫੋਟੋ ਤੇ ਸਮਾਨ ਦੀ ਫੋਟੋ ਭੇਜ ਦੇ, ਤੁਰੰਤ ਉਹ ਸਮਾਨ ਨਿਕਲ ਕੇ ਕਿਸਾਨ ਭਰਾ ਦੇ ਘਰ ਪਹੁੰਚ ਜਾਊਗਾ, ਕੋਈ ਵੀ ਪੈਸਾ ਨਹੀਂ ਲਿਆ ਜਾਊਗਾ।
ਅੱਛਾ ਜੀ, ਠੀਕ ਹੈ। ਲੈ ਵੀ ਮਿੱਤਰੋ, ਕਿਆ ਬਾਤ ਹੈ ਜੀ। ਇਹੀ ਗੱਲਾਂ ਕਰਕੇ ਰਾਜਾ ਇੰਟਰਪ੍ਰਾਈਜ਼ ਅੱਜ ਤੱਕ ਜਾਣਿਆ ਜਾਂਦਾ ਜੀ। ਤਾਂ ਉਹੀ ਸੇਮ ਗਾਰੰਟੀਆਂ ਇਹਦੇ ਵਿੱਚ ਤੁਹਾਨੂੰ ਮਿਲਣ ਵਾਲੀਆਂ ਜੀ। ਤੇ ਬਾਈ ਜੀ, ਇਹ ਡੀਜ਼ਲ ਇੰਜਨ ਹੀ ਆ ਜੀ?
ਨਹੀਂ, ਇਹ ਪੈਟਰੋਲ ਇੰਜਨ ਹੈ, 8.5 HP ਦਾ ਪੈਟਰੋਲ ਇੰਜਨ।
ਓਕੇ, ਠੀਕ ਹੈ ਜੀ। ਤੇ ਸਰ, ਜਿਵੇਂ ਇਹਦੇ ਚ ਚੈਨ ਦੇਖ ਰਹੇ ਆ ਜੀ, ਇਹ ਚੈਨਾਂ ਦੀ ਕੋਈ ਮੰਨ ਲਓ ਰਿਪੇਅਰ ਤਾਂ ਨਹੀਂ ਪੈਂਦੀ ਵੀ ਕਿਤੇ ਚੈਨ ਟੁੱਟ ਜੇ ਜੀ?
ਭਰਾ ਜੀ, ਇਹ ਚੇਨ ਲਾਈ ਕਿਉਂ ਹੈ?
ਹਾਂਜੀ,
ਆਮ ਤੌਰ ਤੇ ਟਰੈਕਟਰਾਂ ਦੇ ਨਾਲ ਕਿਸਾਨ ਭਰਾ ਪਹਿਲਾਂ ਰੀਪਰ ਲਾਉਂਦੇ ਸੀ, ਉਹ ਪਟੇ ਵਾਲੇ ਰੀਪਰ ਆਉਂਦੇ ਸੀ।
ਠੀਕ ਹੈ।
ਬਰਸੀਮ ਜਦ ਸਵੇਰੇ ਕਿਸਾਨ ਵੱਢਣ ਜਾਂਦਾ ਸੀ, ਗਿੱਲਾ ਹੁੰਦਾ, ਉਹ ਪਟੇ ਸਲਿੱਪ ਮਾਰਨ ਲੱਗ ਜਾਂਦੇ ਸੀ।
ਹਾਂਜੀ,
ਇਸ ਲਈ ਪਟੇ ਵਾਲਾ ਸਿਸਟਮ ਚੱਕ ਕੇ ਇਹਦੇ ਤੇ ਡਾਇਰੈਕਟ ਚੇਨ ਇਸ ਤਰੀਕੇ ਦੀ ਲਾਤੀ ਹੈ, ਜਿੰਨੀ ਮਰਜ਼ੀ ਇਹਦੇ ਤੇ ਉਸ ਤਰੇਲ ਪਈ ਹੋਵੇ, ਬਰਸੀਮ ਦੇ ਉੱਤੇ ਜਿੰਨਾ ਮਰਜ਼ੀ ਗਿੱਲਾ ਹੋਵੇ, ਥੱਲੋਂ ਵੀ ਜੇ ਗਿੱਲਾ ਹੋਵੇ ਤਾਂ ਵੀ ਵੱਢ ਕੇ ਇਹ ਬਾਹਰ ਸਿੱਟੂਗੀ।
ਠੀਕ ਹੈ, ਠੀਕ ਹੈ। ਤਾਂ ਮਿੱਤਰੋ, ਕਈ ਵਾਰੀ ਆਪਣਾ ਖੇਤ ਗਿੱਲਾ ਹੁੰਦਾ, ਪਾਣੀ ਲੱਗਿਆ ਹੁੰਦਾ, ਤੇ ਉਹਦੇ ਵਾਸਤੇ ਬਾਈ ਜੀ ਟਾਇਰ ਆ ਜਿਹੜੇ, ਇਹ ਵੀ ਮੈਨੂੰ ਸਪੈਸ਼ਲ ਲੱਗ ਰਹੇ ਆ ਜੀ, ਹਨਾ?
ਬਾਈ ਜੀ, ਇਹ ਟਾਇਰ ਇਸ ਤਰੀਕੇ ਦੇ ਬਣਾਤੇ, ਜਿਹੋ ਜਿਹੀ ਮਰਜ਼ੀ ਮਿੱਟੀ ਹੋਵੇ, ਰੇਤਲੀ ਮਿੱਟੀ ਹੈ, ਚੀਕਣੀ ਮਿੱਟੀ ਹੈ ਜਾਂ ਪਾਣੀ ਵਾਲੀ ਮਿੱਟੀ ਹੈ, 12 ਇੰਚ ਚੌੜੇ ਟਾਇਰ ਬਣਾਤੇ ਨੇ ਔਰ ਟਾਇਰ ਵੀ ਇਸ ਤਰੀਕੇ ਨਾਲ ਬਣਾਏ ਨੇ।
ਠੀਕ ਹੈ, ਕਿਆ ਬਾਤ ਹੈ ਜੀ।
ਮੱਕੀ ਅੱਜ ਕੱਲ ਬੈੱਡਾਂ ਤੇ ਲਾਉਂਦੇ ਨੇ ਕਿਸਾਨ ਭਰਾ, ਉਹ ਬੈੱਡਾਂ ਦੇ ਉੱਤੇ ਕੀ ਹੁੰਦਾ, ਕੋਈ ਵੀ Tractor ਜਾਂ ਕੁਝ ਵੀ ਉਹਨੂੰ ਵੱਢ ਨਹੀਂ ਪਾਉਂਦਾ।
ਹਾਂਜੀ,
ਇਹ ਮੈਂ ਟਾਇਰ ਵੀ ਇਹਦੇ ਵਿੱਚ ਐਡਜਸਟੇਬਲ ਬਣਾਏ ਨੇ।
ਠੀਕ ਹੈ।
ਇੱਥੋਂ ਤੁਸੀਂ ਧਿਆਨ ਨਾਲ ਦੇਖੋ, ਆ ਯੂ ਲੱਗਿਆ ਹੋਇਆ, ਦੋ ਨਟ ਖੋਲੋਗੇ ਟਾਇਰ ਹੋਰ ਬਾਹਰ ਵੀ ਹੋ ਸਕਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਕਿਸਾਨ ਭਰਾ ਆਪਣੇ ਬੈੱਡ ਦੇ ਮੁਤਾਬਕ ਇਹ ਟਾਇਰ ਨੂੰ ਅੰਦਰ ਵੀ ਕਰ ਸਕਦਾ।
ਲੈ ਵੀ ਮਿੱਤਰੋ, ਤੁਹਾਡੀ ਫਸਲ ਕੋਈ ਬੈੱਡਾਂ ਤੇ ਹੈ, ਕੋਈ ਚੀਜ਼ ਆ, ਉਸ ਹਿਸਾਬ ਨਾਲ ਬਾਈ ਹੋਰਾਂ ਨੇ ਬਣਾਇਆ, ਐਡਜਸਟੇਬਲ ਹੈ ਜੀ। ਇਹਨੂੰ ਆਪਾਂ ਭੀੜੀ ਜਗ੍ਹਾ ਤੇ, ਚੌੜੇ ਬੈੱਡ ਤੇ ਕਿਤੇ ਵੀ ਲਿਜਾ ਸਕਦੇ ਆ ਜੀ। ਤਾਂ ਬਹੁਤ ਕਮਾਲ ਦੀ ਚੀਜ਼ ਹੈ। ਤੇ ਸਰ ਇਹਨੂੰ ਆ ਮੰਗਾਉਣਾ ਕਿੱਦਾਂ ਜੀ?
ਇਹਨੂੰ ਮੰਗਵਾਉਣ ਦਾ ਤਰੀਕਾ, ਕਿਸਾਨ ਭਰਾ ਸਾਨੂੰ ਫੋਨ ਕਰੇ, ਉਹਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ। ਮੈਂ ਤਾਂ ਕਹੂੰਗਾ ਪੰਜਾਬ ਦੇ ਜਿੰਨੇ ਵੀ ਕਿਸਾਨ ਭਰਾ ਨੇ, ਮਲੇਰਕੋਟਲਾ ਲੁਧਿਆਣਾ ਰੋਡ ਤੇ ਮੇਰੀ ਕੰਪਨੀ ਆ, ਉੱਥੇ ਆਉਣ, ਉਹਨਾਂ ਨੂੰ ਪ੍ਰੋਪਰ ਇੱਥੇ ਪੱਠੇ ਵੱਢ ਕੇ ਦਾ ਡੈਮੋ ਦਿੱਤਾ ਜਾਊਗਾ, ਉਸ ਤੋਂ ਬਾਅਦ ਉਹ ਮਸ਼ੀਨ ਲੈ ਕੇ ਜਾਣ।
ਠੀਕ ਹੈ ਜੀ, ਠੀਕ ਹੈ,
ਪਰ ਕਈ ਕਿਸਾਨ ਭਰਾ ਆਪਣੇ ਰੁਝੇਵਿਆਂ ਕਰਕੇ ਜ਼ਿਆਦਾ ਬਿਜ਼ੀ ਰਹਿੰਦੇ ਨੇ ਜਾਂ ਦੂਰ ਬੈਠੇ ਨੇ, ਤਾਂ ਉਹ ਕਿਸਾਨ ਭਰਾ ਹੀ ਆਨਲਾਈਨ ਮੈਨੂੰ ਸੰਪਰਕ ਕਰ ਸਕਦੇ ਨੇ, ਨਾਰਮਲ ਕਾਲ ਕਰ ਸਕਦੇ ਨੇ ਜਾਂ WhatsApp ਤੇ ਮੈਸੇਜ ਕਰ ਸਕਦੇ ਨੇ।
ਠੀਕ ਹੈ,
ਉਸ ਤੋਂ ਬਾਅਦ ਸਿਰਫ 5000 ਰੁਪਇਆ ਪਹਿਲਾਂ ਉਹਨਾਂ ਨੇ ਕੰਪਨੀ ਦੇ ਅਕਾਊਂਟ 'ਚ Google Pay ਪਾ ਦੇਣਾ, ਨਾਲ ਆਪਣਾ ਪੂਰਾ ਪਤਾ ਭੇਜ ਦੇਣਾ। ਮਸ਼ੀਨ ਪੂਰੀ ਫਿੱਟ ਹੋ ਕੇ, ਚਾਹੇ ਪੰਜਾਬ ਦੇ ਕਿਸੇ ਕੋਨੇ 'ਚ ਕੋਈ ਕਿਸਾਨ ਭਰਾ ਬੈਠਾ, ਉਹਨੂੰ ਫਿੱਟ ਹੋ ਕੇ ਕਿਸਾਨ ਭਰਾ ਨੂੰ ਉਹਦੇ ਘਰ ਪਹੁੰਚਦੀ ਕਰ ਦਿੱਤੀ ਜਾਵੇ। ਇਹਦਾ ਰੇਟ ਕਿਸਾਨ ਭਰਾ ਦੇ ਲਈ ਜਿਹੜਾ ਰਹਿਣ ਵਾਲਾ 1,35,000 ਚ 8.5 HP ਦਾ ਇੰਜਣ, 4 ਫੁੱਟ ਦਾ ਡਬਲ ਫਿਰਕੀ ਵਾਲਾ ਤੇ 8 ਗੇਅਰਾਂ ਵਾਲੀ ਸਪੈਸ਼ਲ ਮਸ਼ੀਨ।
ਠੀਕ ਹੈ। ਦਾ ਜਾਂ ਗਊਸ਼ਾਲਾ ਵਾਲੇ ਜਿਵੇਂ ਵੀਰ ਹੁੰਦੇ ਆ ਜੀ, ਉਹ ਦੂਰ ਦੂਰ ਅਲੱਗ-ਅਲੱਗ ਜਗ੍ਹਾ ਜਾਂਦੇ ਵੱਢਣ ਜੀ।
ਬਿਲਕੁਲ ਠੀਕ, ਬਿਲਕੁਲ ਠੀਕ ਕਿਹਾ ਤੁਸੀਂ।
ਹਾਂਜੀ, ਤੇ
ਆਹ ਵੀ ਸਵਾਲ ਤੁਹਾਡਾ ਜਾਇਜ਼ ਆ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਇਹ ਜਾਊ ਕਿਵੇਂ।
ਠੀਕ ਹੈ।
ਇਹਦੀ ਸਪੀਡ ਆਪਾਂ ਨੇ ਗੀਅਰ ਹਾਈ ਲੋ ਇਸ ਤਰੀਕੇ ਨਾਲ ਬਣਾਏ ਨੇ, ਰੋਡ ਦੇ ਉੱਤੇ 60 ਤੋਂ 80 ਦੀ ਸਪੀਡ ਤੇ ਜਾਊਗਾ। ਕਿਸਾਨ ਭਰਾ ਆਪਣੇ ਆਪ ਪਿੱਛੇ ਜਿਵੇਂ ਮੋਟਰਸਾਈਕਲਾਂ ਦੇ ਮਗਰ ਟਰਾਲੀਆਂ ਲਾ ਲੈਂਦੇ ਨੇ, ਉਹੀ ਟਰਾਲੀ ਇਹਦੇ ਮਗਰ ਲੱਗ ਜਾਂਦੀ ਹੈ।
ਅੱਛਾ ਜੀ, ਅੱਛਾ ਜੀ,
ਜੇ ਕਿਸਾਨ ਭਰਾ ਸਾਨੂੰ ਕਹੂਗਾ ਤਾਂ ਅਸੀਂ ਵੀ ਬਣਾ ਕੇ ਦੇ ਦਿਆਂਗੇ, ਤਾਂ ਕੋਈ ਪਰੇਸ਼ਾਨੀ ਨਹੀਂ ਹੈਗੀ।
ਠੀਕ ਹੈ। ਤਾਂ ਮਿੱਤਰੋ, ਨਾਲੇ ਤਾਂ ਰੋਡ ਤੇ ਲਿਜਾਣਾ ਸੌਖਾ, ਨਾਲੇ ਇਹਦੇ ਮਗਰ ਪੱਠੇ ਵੀ ਲਿਆ ਸਕਦੇ ਆ ਆਪਾਂ, ਜਿਵੇਂ ਰੇਹੜੀ ਬਾਈਕ ਮਗਰ ਲੈ ਕੇ ਆਉਣੇ ਹੁੰਦੇ ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਡਬਲ ਕੰਮ ਕਰਨਾ ਜੀ ਇਹਨੇ।
ਆਹ ਹੁੱਕ ਅਸੀਂ ਹਰੇਕ ਕਿਸਾਨ ਭਰਾ ਨੂੰ ਲਾ ਕੇ ਦਵਾਂਗੇ।
ਲਓ ਜੀ ਮਿੱਤਰੋ, ਇਹ ਵੀ ਸਿਰਾ ਲਾਤਾ ਵੀ ਇਹਦੇ ਉੱਤੇ ਹੀ ਬਹਿ ਕੇ ਜਾਣਾ, ਇਹਦੇ ਨਾਲ ਪੱਠੇ ਵੱਢ ਕੇ ਇਹਦੇ ਤੇ ਲੱਦ ਕੇ ਲਿਆ ਸਕਦੇ ਆ ਤੁਸੀਂ ਜੀ। ਲੈ ਮਿੱਤਰੋ, ਸਟਾਰਟਿੰਗ ਦੇਖੋ, ਜਮਾਂ ਮੋਟਰਸਾਈਕਲ ਨਾਲ ਆਵਾਜ਼ ਤਾਂ ਘੱਟ ਆ ਬਈ ਇਹਦੀ, ਹਨਾ।
ਆਵਾਜ਼ ਕੀ, ਮਸ਼ੀਨ ਹੀ ਇੰਨੀ ਵਧੀਆ ਬਣਾਈ ਆ ਔਰ ਇੰਜਣ ਇਹੋ ਜਿਹਾ ਬਣਾਤਾ। ਹੁਣ ਮੇਰੇ ਕਿਸਾਨ ਭਰਾਵਾਂ ਦੀ ਬੱਲੇ ਬੱਲੇ ਹੋਣ ਵਾਲੀ ਆ।
ਠੀਕ ਹੈ,
ਔਰ ਹੁਣ ਹਰ ਕਿਸਾਨ ਭਰਾ ਕਹੂਗਾ ਪੱਠੇ ਲੈ ਆਉਣੇ ਸੌਖੇ ਨੇ, ਹੁਣ ਮੁੰਡਾ ਵਿਆਹੁਣਾ ਔਖਾ।
ਕਿਆ ਬਾਤ ਹੈ ਬਾਈ ਜੀ। ਲੈ ਵੀ ਮਿੱਤਰੋ, ਦੇਣੇ ਆ ਫਿਰ ਕੀ ਕਰਦੀ ਆ ਮਸ਼ੀਨ। ਬਾਈ ਹੋਰਾਂ ਨੇ ਜਿਵੇਂ ਗੱਲਾਂ ਕਰੀਆਂ ਉਹ ਆਪਾਂ ਨੂੰ ਸਾਬਤ ਹੁੰਦੀਆਂ ਕਿ ਨਹੀਂ। ਤੇ ਬਾਕੀ ਦੇਖਣ ਵਾਲੇ ਬਾਈ ਹੋਰੀ ਨਵਾਂ ਇਹਨੂੰ ਲੈਣ ਵਾਲੇ ਉਹ ਵੀ ਆਏ ਹੋਏ ਆ ਨਾਲ। ਲੈ ਵੀ ਮਿੱਤਰੋ, ਦੇਖੋ ਜਾਂਦਾ ਫਿਰ ਜਮਾਂ ਵਿਰਲੇ ਜੇ ਪੱਠੇ ਆ ਮਿੱਤਰੋ, ਜਮਾਂ ਵਿਰਲੇ। ਅਤੇ ਵੇਖੋ ਡਾਲ ਢਾਲੀ ਆ ਨਾਲੇ, ਤੇ ਉਹਦੇ ਵਿੱਚ ਵੀ ਐ ਕਟਾਈ ਦੇਖੋ ਤੁਸੀਂ। ਤੇ ਕੋਈ ਬਾਈ ਦੇ ਮੋਢਿਆਂ ਨੂੰ ਝਟਕਾ ਜਾਂ ਕੁਛ ਨਹੀਂ ਆ, ਮੌਜ ਨਾਲ ਤੁਰਿਆ ਆਉਂਦਾ ਬਾਈ।
ਮਿੱਤਰੋ ਇੱਕ ਹੋਰ ਗੱਲ ਨੋਟ ਕਰੀਏ, ਖੇਤ ਗਿੱਲਾ ਹੈ, ਦੇਖੋ ਲੈ ਚਰਗਲ ਵੱਜਿਆ ਹੋਇਆ ਕਹਿ ਸਕਦੇ ਆਪਾਂ, ਆਹ ਦੇਖੋ ਤੇ ਐ ਆਉਂਦਾ ਲੈ ਤੋਰਾ ਵੇਖੋ ਮਿੱਤਰੋ, ਬੰਦਾ ਕਿੰਨਾ ਤੇਜ਼ ਤੁਰਦਾ ਜੀ। ਇਹ ਵਾਕਈ ਘੰਟੇ ਦੇ ਵਿੱਚ ਦੀ ਕਿੱਲੇ ਵਿੱਚ ਦੀ ਕਿਉਂ ਨਾ ਲੰਘ ਜੇ ਇਹ। ਬੰਦੇ ਨੂੰ ਨਾਲ ਨਹੀਂ ਰਲਣ ਦਿੰਦਾ ਨਾਲੇ। ਲੈ ਸਫਾਈ ਚੈੱਕ ਕਰੋ, ਵੇਖੋ ਸਫਾਈ ਮਿੱਤਰੋ, ਐ ਜਿਵੇਂ ਦਾਤੀ ਨਾਲ ਕਿਸੇ ਸਚਿਆਰੇ ਬੰਦੇ ਨੇ ਵੱਢਿਆ ਹੁੰਦਾ ਨਾ, ਐਂ ਵਾਢਾ ਬਣਾਇਆ ਪਿਆ। ਲੈ ਲਿਜਾਣਾ ਦੇਖੋ ਕਿੰਨਾ ਸੌਖਾ ਮਿੱਤਰੋ, ਆਪਣੇ ਆਪ ਹੀ ਤੁਰਿਆ ਜਾਂਦਾ, ਬਸ ਮਾੜਾ ਜਿਹਾ ਫੜਨਾ, ਇੱਕ ਹੱਥ ਨਾਲ ਲਈ ਜਾਂਦਾ ਬਾਈ। ਦੇਖੋ ਉਹ ਥੱਲੇ ਥੁੱਲੇ ਤਾਂ ਨਹੀਂ ਲੱਗਦਾ ਮਿੱਤਰਾ। ਲੈ ਲੈ ਕਿੰਨੇ ਉੱਪੜ ਖਾਬੇ ਰਸਤੇ ਵਿੱਚ ਦੀ ਤਾਰਿਆ ਬਾਈ ਨੇ। ਲੈ ਉਹ ਸਰੋਂ ਦੇ ਵੀ ਖਲਾਰੇ ਪਾਈ ਆਉਂਦਾ, ਲੈ ਭੱਜਦਾ ਹੀ ਬੜਾ ਬਾਈ ਇੱਕ ਤਾਂ ਯਾਰ ਇਹ। ਲੈ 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 ਉਹ ਭੱਜ ਭੱਜ ਵੱਢੀ ਜਾਂਦਾ ਮਿੱਤਰੋ, ਕਿਆ ਬਾਤ ਆ ਯਾਰ। ਇੱਥੋਂ ਹੀ ਚਾੜਤਾ ਪਤੰਦਰਾ। ਲੈ ਲੈ ਮੰਨਦਾ ਕਿਸੇ ਪਾਸੇ ਲੋੜ ਮਿੱਤਰੋ। ਥੋੜਾ ਜਿਹਾ ਬਾਈ ਹੌਲੀ ਵੱਢੀ ਚੰਗਾ ਅੱਗੇ ਮਿੱਤਰੋ, ਹਾਂ ਬਾ ਹੌਲੀ ਆਉਣ ਨਹੀਂ ਭੱਜਦਾ ਵਾਲਾ ਇੱਕ ਤਾਂ ਮਿੱਤਰੋ ਇਹ ਯਾਰ। ਦੇਖੋ ਫਿਰ ਸਫਾਈ ਯਾਰ, ਜਮਾ ਇੱਕ ਸਹਾਰਾ ਮਿੱਤਰੋ ਸਾਰਾ ਟੋਟਲ। ਤੇ ਬਾਈ ਜੀ ਇੱਕ ਹੋਰ ਗੱਲ ਪੁੱਛਣਾ, ਇਹ ਮੁੜਦਾ ਕਿਵੇਂ ਆ ਜੀ?
ਇਹਦੇ ਵਿੱਚ Tractor ਵਾਂਗੂ ਬ੍ਰੇਕਾਂ ਲਾਤੀਆਂ, ਨਿਆਣਾ ਵੀ ਮੋੜ ਸਕਦਾ।
ਅੱਛਾ
ਦੋ ਡਿਫੈਂਸ਼ੀਅਲ ਲਾਤੇ, ਸੱਜਾ ਕਲੱਚ ਡਿਫੈਂਸ਼ੀਅਲ ਦੱਬਾਂਗੇ ਤਾਂ ਖੱਬਾ ਟਾਇਰ ਘੁੰਮੂਗਾ, ਖੱਬਾ ਡਿਫੈਂਸ਼ੀਅਲ ਦੱਬਾਂਗੇ ਤਾਂ ਸੱਜਾ ਟਾਇਰ ਘੁੰਮੂਗਾ।
ਠੀਕ ਹੈ, ਠੀਕ ਹੈ ਜੀ।
ਦੇਖੋ ਕਿਵੇਂ ਆਰਾਮ ਨਾਲ ਮੁੜਦਾ, ਦੇਖੋ
ਅੱਛਾ ਜੀ, ਲੈ ਇੱਕ ਹੱਥ ਪਾਇਆ ਸੀ ਬਈ ਮਿੱਤਰੋ। ਅੱਛਾ ਲੈ ਬਈ ਮਿੱਤਰੋ, ਜਿਵੇਂ Tractor ਦੇ ਕਹਿਣ ਦੇ ਅੰਦਰਲਾ ਨੱਪਦਾ ਬਾਹਰਲਾ ਨੱਪਦਾ, ਉਹ ਚੀਜ਼ ਬਣਾਤੀ, ਜਿੱਧਰ ਨੂੰ ਮਰਜ਼ੀ ਮੋੜੋ ਬ੍ਰੇਕਾਂ ਤੇ।
ਦੇਖੋ।
ਲੈ ਘੁੰਮਦਾ ਨਾ ਆਪਣੇ ਆਪ, ਲੈ ਦੇਖੋ ਘੁੰਮਦਾ ਫਿਰ। ਮੈਨੂੰ ਤਾਂ ਐ ਸੀ ਬਾਈ ਕਿਤੇ ਦੋਵੇਂ ਟਾਇਰ ਨਾਲ ਇਕੱਠੇ ਜ਼ੋਰ ਮਾਰੀ ਜਾਣਾ।
ਬਾਈ ਜੀ, ਕਿਸਾਨ ਭਰਾ ਨੇ, ਮੇਰੇ ਵੀਰ ਨੇ ਥੋੜੀ ਜਗ੍ਹਾ ਦੇ ਵਿੱਚ, ਤੰਗ ਜਗ੍ਹਾ ਦੇ ਵਿੱਚ ਪੱਠੇ ਕੱਟਣੇ ਨੇ ਤਾਂ ਘੁਮਾਉਣਾ ਹੀ ਬਹੁਤ ਔਖਾ ਹੋ ਜਾਊਗਾ।
ਹਾਂਜੀ ਬਿਲਕੁਲ
ਇਸ ਤਰੀਕੇ ਦੀ ਹੁਣ ਮਸ਼ੀਨ ਬਣਾਤੀ ਵੀ ਮੇਰੇ ਕਿਸਾਨ ਭਰਾ ਨੂੰ ਕੋਈ ਪ੍ਰੋਬਲਮ ਆਉਣੀ ਹੋਈ ਨਹੀਂ ਹੈ।
ਬਿਲਕੁਲ ਬਿਲਕੁਲ ਜੀ। ਲਓ ਜੀ ਇੱਕ ਟਾਇਰ ਮਿੱਤਰੋ Tractor ਵਾਂਗੂ ਠਾਲਤਾ, ਲੈ ਇੱਕ ਜਾਮ ਆ, ਇੱਕ ਤੇ ਜ਼ੋਰ ਮਾਰੀ ਆਉਂਦਾ। ਕਿਆ ਬਾਤ ਆ ਜੀ।
ਫੇਰ ਤੁਸੀਂ ਆ ਕਟਾਈ ਦੇਖੋ, ਗਊਸ਼ਾਲਾ ਵਾਲਾ ਖੇਤ ਆ ਦੇਖੋ, ਸਾਰੀ ਇੱਕ ਸਾਰ ਇਹਦੇ ਨਾਲ ਕਟਾਈ ਹੋਈ ਆ ਬਾਈ ਹਨਾ, ਸਾਰੀ ਇਹ ਕਟਾਈ ਜੀ।
ਗਊਸ਼ਾਲਾ ਵਾਸਤੇ ਰੋਜ਼ ਉਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਲੇਬਰ ਹੈ ਜਿਹੜੀ ਸਾਡੀ ਪਿੰਡ ਚਲੀ ਗਈ, ਸਾਡੇ ਲਈ ਇਹ ਪੱਠੇ ਕੱਟ ਕੇ ਦਿਓ।
ਅੱਛਾ ਜੀ,
ਇਹ ਮਸ਼ੀਨ ਨਾਲ ਗਊਸ਼ਾਲਾ ਦੇ ਤਾਂ ਪੱਠੇ ਕੱਟ ਹੀ ਰਹੇ ਆ ਤੇ ਅੱਜ ਇਹ ਮਸ਼ੀਨ ਗਊਸ਼ਾਲਾ ਵਾਸਤੇ ਇੱਥੇ ਹੀ ਛੱਡ ਕੇ ਚੱਲੇ ਆ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਦੇਖੋ ਸਫਾਈ ਦੇਖੋ ਤੁਸੀਂ, ਕਿੱਲਾ ਥਾਂ ਦਾ ਤੇ ਐ ਕੱਟਿਆ ਪਿਆ ਜਾਵਾਂ ਇੱਕ ਸਾਰ ਹੀ ਮਿੱਤਰੋ, ਕਿਤੇ ਕੋਈ ਆ ਦੇਖੋ ਇੰਚ ਇੰਚ ਕੱਟ ਸਕਦੇ ਆਪਾਂ, ਲੈ ਦੇਖੋ, ਕਿਆ ਬਾਤ ਹੈ ਜੀ।